ਭਗਤ ਕਬੀਰ ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। ਕਬੀਰ ਕਹਿੰਦੇ ਨੇ, ਹਾਂ ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ ਸ਼ਰਾਬ ਪੀਂਦਾ। ਪਰ ਤੈਨੂੰ ਦੇਖਿਆ ਸਵੇਰੇ ਕੀ ਸ਼ਾਮ ਕੀ, ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ ਹੈ। ਕਹਿੰਦਾ ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ ਇਹ ਕਿਹੜੀ ਸ਼ਰਾਬ ਹੈ, ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ 'ਚ ਜੀ ਰਹੇ ਹਾਂ। ਇਹ ਸਾਨੂੰ ਵੀ ਢੰਗ ਦੱਸ, ਕਿੱਥੋਂ ਮਿਲਦੀ ਹੈ? ਕਬੀਰ ਕਹਿੰਦੇ ਨੇ ਮਿਲਦੀ ਕਿਧਰੋਂ ਨਹੀਂ, ਆਪ ਬਣਾਉਣੀ ਪੈਂਦੀ ਹੈ, ਆਪ ਬਣਾਉਣੀ ਪੈਂਦੀ, ਆਪ ਬਣਾਉਣੀ ਪੈਂਦੀ। ਅੱਛਾ ਦੱਸ, ਹੁਣ ਸਾਰੀ ਸ਼ਰਾਬ ਬਣਦੀ ਤੇ ਗੁੜ ਚੋਂ ਹੈ, ਮਿੱਠੇ ਤੋਂ ਬਣਦੀ, ਸੰਤਰਿਆਂ ਤੋਂ ਬਣਦੀ, ਅੰਗੂਰ ਤੋਂ ਬਣਦੀ, ਮਿੱਠੇ ਨੂੰ ਕੌੜਾ ਕਰਨਾ ਪੈਂਦਾ। ਮੈਂ ਤੇ ਕਈ ਦਫਾ ਹੈਰਾਨ ਹੋ ਜਾਂਦਾ, ਜਿਨ੍ਹਾਂ ਲੋਕਾਂ ਨੇ ਅੰਗੂਰ ਕੌੜੇ ਕਰ ਦਿੱਤੇ, ਸੰਤਰੇ ਕੌੜੇ ਕਰ ਦਿੱਤੇ, ਮਿੱਠਾ ਗੁੜ ਕੌੜਾ ਕਰ ਦਿੱਤਾ, ਇਹ ਜੋ ਪੀ ਲੈਂਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਿਠਾਸ ਰਹਿੰਦੀ ਹੋਵੇਗੀ? ਪਤਾ ਨਹੀਂ ਕਿਤਨੀ ਕੁੜੱਤਣ ਨਾਲ ਭਰ ਜਾਂਦੀ ਹੋਵੇਗੀ। ਸਾਰੇ ਘਰ ਦੇ 'ਚ ਕਲੇਸ਼ ਹੀ ਕਲੇਸ਼ ਕਰਕੇ ਰੱਖ ਦਿੰਦੇ। ਕਬੀਰ ਕਹਿੰਦਾ ਆਪ ਬਣਾਉਣੀ ਪੈਂਦੀ ਹੈ। ਯੋਗੀ ਕਹਿੰਦਾ ਫਿਰ ਜ਼ਰਾ ਸਾਨੂੰ ਢੰਗ ਦੱਸ ਦੋ, ਕਿਹੜਾ ਮਿੱਠਾ ਪਾਣਾ ਪੈਂਦਾ, ਕਿਤਨਾ ਸੱਕ ਲਾਣਾ ਪੈਂਦਾ, ਢੰਗ ਤੌਰ ਤਰੀਕਾ ਕੀ ਹੈ? ਯਕੀਨ ਜਾਣੋ ਕਈ ਸ਼ਬਦ ਨੇ ਸ਼ਰਾਬ ਬਣਾਉਣ ਦਾ ਢੰਗ ਦੱਸਦੇ ਨੇ ਕਬੀਰ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ ਪੀਵਨ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ।